ਇਹ ਟਰਾਲੇ ਵਾਲੇ ਨੇ ਇਹਨੂੰ ਫੇਟ ਮਾਰੀ ਆ, ਤਾਂ ਜਿਹੜੀ ਬੇਟੀ ਸੀਗੀ, ਬੇਟੀ ਦਾ ਸਿਰ ਹੈ ਜਿਹੜਾ ਉਹ ਸੜਕ ਵਾਲੇ ਪਾਸੇ, ਜਾਣੀ ਕਿ ਸੱਜੇ ਪਾਸੇ ਗਿਰ ਗਈ ਆ ਬੇਟੀ।
ਹਾਂਜੀ।
ਵੱਡੀ ਖਬਰ ਆ ਰਹੀ ਹੈ ਮਾਛੀਵਾੜਾ ਤੋਂ, ਜਿੱਥੇ ਸਕੂਲ ਤੋਂ ਆ ਰਹੀ ਇੱਕ ਸਕੂਲੀ ਵਿਦਿਆਰਥਣ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਵਿਦਿਆਰਥਣ ਆਪਣੇ ਦਾਦੇ ਨਾਲ ਸਕੂਲ ਤੋਂ ਘਰ ਆ ਰਹੀ ਸੀ ਕਿ ਰਸਤੇ 'ਚ ਉਹਨਾਂ ਦਾ ਮੋਟਰਸਾਈਕਲ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ 'ਚ ਪੰਜਵੀਂ ਜਮਾਤ 'ਚ ਪੜ੍ਹਦੀ ਵਿਦਿਆਰਥਣ ਜੋਇਆ ਬੈਂਸ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਬੱਚੀ ਦੇ ਦਾਦੇ ਨੂੰ ਮਾਮੂਲੀ ਸੱਟਾਂ ਲੱਗੀਆਂ। ਬੱਚੀ ਦੇ ਦਾਦੇ ਮੁਤਾਬਕ ਹਾਦਸਾ ਟਰਾਲੀ ਨੂੰ ਓਵਰਟੇਕ ਕਰਦੇ ਸਮੇਂ ਵਾਪਰਿਆ।
ਅਸੀਂ ਸਕੂਲ ਤੋਂ ਛੁੱਟੀ ਵੇਲੇ ਆ ਰਹੇ ਸੀਗੇ ਜੀ, ਰਵਿਦਾਸ ਗੁਰਦੁਆਰੇ ਦੇ ਕੋਲ ਜੀ। ਮੈਂ ਟਰਾਲੀ ਕ੍ਰੋਸ ਕਰ ਰਿਹਾ ਸੀਗਾ ਜੀ, ਉੱਧਰ ਟਿੱਪਰ ਆ ਗਿਆ ਜੀ। ਟਿੱਪਰ ਵੱਜਿਆ ਮੇਰੇ ਵਿੱਚ ਜੀ। ਟਿੱਪਰ ਵੱਜ ਕੇ ਗੁੜੀਆ ਮੂੰਹ ਭੰਨੇ ਗਿਰ ਪਈ, ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ। ਮੇਰਾ ਮੋਟਰਸਾਈਕਲ ਟਰਾਲੀ ਦੇ ਥੱਲੇ ਚਲੇ ਗਿਆ ਜੀ।
ਗੁੜੀਆ ਦੀ ਕਿੰਨੀ ਕੁ ਉਮਰ ਹੈ?
ਉਮਰ ਬਾਰਾਂ ਕੁ ਸਾਲ ਦੀ ਹੈ ਗੁੜੀਆ ਦੀ।
ਤੁਸੀਂ ਗੁੜੀਆ ਨੂੰ ਲੈ ਕੇ ਕਿੱਥੋਂ ਆ ਰਹੇ ਸੀ?
ਸਕੂਲ ਤੋਂ ਆ ਰਿਹਾ ਸੀ, ਸੈਕੰਡ ਸਕੂਲ ਤੋਂ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਇਹ?
ਤਿੰਨ ਵਜੇ, ਤਿੰਨ ਵਜੇ ਛੁੱਟੀ ਹੁੰਦੀ ਹੈ ਸਕੂਲੋਂ ਜੀ।
ਹਾਦਸਾ ਮਾਛੀਵਾੜਾ ਦੀ ਇੰਦਰਾ ਕਲੋਨੀ ਦੇ ਠੀਕ ਸਾਹਮਣੇ ਵਾਪਰਿਆ। ਹਾਲਾਂਕਿ ਹਾਦਸੇ ਤੋਂ ਬਾਅਦ ਟਰਾਲੀ ਚਾਲਕ ਅਤੇ ਟਿੱਪਰ ਚਾਲਕ ਮੌਕੇ ਤੇ ਹੀ ਰੁਕ ਗਏ, ਜਿਨ੍ਹਾਂ ਨੇ ਬੱਚੀ ਦੀ ਮੌਤ ਲਈ ਇੱਕ ਦੂਜੇ ਤੇ ਇਲਜ਼ਾਮ ਲਗਾਏ। ਟਰਾਲੀ ਚਾਲਕ ਮੁਤਾਬਕ ਬੱਚੀ ਦੀ ਮੌਤ ਟਿੱਪਰ ਦਾ ਟਾਇਰ ਉਸ ਉੱਪਰ ਚੜ੍ਹ ਜਾਣ ਕਾਰਨ ਵਾਪਰੀ।
ਮੈਂ ਜੀ ਥੋ ਲਈ ਸਾਈਡ 'ਚ ਲਈ ਆ ਰਿਹਾ ਸੀਗਾ, ਮੋਟਰਸਾਈਕਲ ਵਾਲਾ ਵੀ ਆ ਓਵਰਟੇਕ ਕਰ ਰਿਹਾ ਸੀ, ਪਿੱਛੇ ਟਿੱਪਰ ਵਾਲਾ ਆ ਰਿਹਾ ਸੀਗਾ।
ਹੂੰ
ਟਿੱਪਰ ਵਾਲਾ ਜਾਂ ਮੂਹਰੇ ਗੱਡੀ ਆ ਗਈ, ਉਹਨੇ ਪਰਲੇ ਅੰਦਰ ਨੂੰ ਮੋੜ ਲਿਆ ਤੇ ਟਿੱਪਰ ਦਾ ਗਬਲਾ ਹਿੱਸਾ ਵੱਜਿਆ ਮੋਟਰਸਾਈਕਲ 'ਚ।
ਹਾਂ
ਇਹ ਜਿਹੜਾ ਮੋਟਰਸਾਈਕਲ ਹੈ ਤਾਂ ਤੁਹਾਡੀ ਟਰਾਲੀ ਦੇ ਪਿੱਛੇ, ਇਹ ਕਿਵੇਂ ਆ ਗਿਆ ਵਿੱਚ?
ਇਹ ਜਦੋਂ ਟਿੱਪਰ ਵੱਜਿਆ, ਮੋੜਿਆ ਉਹਨੇ, ਟਿੱਪਰ ਟਿੱਪਰ 'ਚ ਵੱਜ ਕੇ ਮੇਰੇ ਥੱਲੇ ਨੂੰ ਆ ਗਿਆ ਇਹ ਟਰਾਲੀ ਦੇ। ਮੈਂ ਫਿਰ ਰੋਕ ਲਿਆ ਆਪਣਾ, ਯਾਨੀ ਕੁੜੀ ਦੇ ਉਹਦੇ ਟਿੱਪਰ ਦਾ ਟਾਇਰ ਚੜ੍ਹ ਗਿਆ ਸੀ ਟਿੱਪਰ ਦਾ।
ਜਿਹੜਾ ਬੱਚਾ ਸੀ।
ਕੁੜੀ ਤੇ ਟ- ਜਿਹੜਾ ਟਾਇਰ ਚੜਿਆ ਉਹ ਟਿੱਪਰ ਦਾ?
ਹਾਂ, ਟਿੱਪਰ ਦਾ ਉਹ ਮੈਂ ਦੇਖਿਆ ਚੜ੍ਹਦਾ।
ਤੁਹਾਡੇ ਫਿਰ ਇਹ ਟਰੈਕਟਰ ਦੇ ਨੇੜੇ ਇਹ ਮੋਟਰਸਾਈਕਲ ਕਿਵੇਂ ਖੜਿਆ? ਵੱਜ ਕੇ ਇੱਧਰ ਆਇਆ?
ਓਵਰਟੇਕ, ਹਾਂ, ਵੱਜ ਕੇ ਵਿੱਚ ਨੂੰ ਵੜ ਗਿਆ ਆ ਕੇ, ਓਵਰਟੇਕ ਕਰ ਰਹੇ ਸੀ ਟਰਾਲੀ ਨੂੰ।
ਅੱਛਾ। ਹੂੰ।
ਤੇ ਉਹ ਮਗਰਲੇ ਟਾਇਰਾਂ ਥੱਲੇ ਹੀ ਕੁੜੀ ਆ ਆ ਕੇ।
ਪਹਿਲਾਂ ਵੀ ਤੁਸੀਂ ਕਹਿੰਦੇ ਵੀ ਟਰਾਲੀ 'ਚ ਵੱਜਿਆ, ਉੱਥੇ ਇੱਕ ਮੁੰਡਾ ਖੜਾ, ਉਹ ਕਹਿੰਦਾ ਪਹਿਲਾਂ ਟਿੱਪਰ 'ਚ ਵੱਜਿਆ ਫਿਰ ਟਰਾਲੀ 'ਚ ਵੱਜਿਆ।
ਹਾਂ ਹਾਂ, ਟਰਾਲੀ ਨਾਲ ਵੱਜੀ ਹੈ। ਨਹੀਂ ਨਹੀਂ, ਟਰਾਲੀ 'ਚ ਵੱਜੇ, ਮੁੜ ਕੇ ਆ ਕੇ ਗਾਂਹ ਆ ਗਏ ਨਾ, ਫਿਰ ਮੈਂ ਵੀ ਤੁਰਿਆ ਆਉਣਾ, ਮੈਂ ਕਿਹੜਾ ਤੁਰਦਾ। ਹਾਂ।
ਤੇ ਤੁ- ਤੁਸੀਂ ਕ- ਟਰਾ- ਭਰਿਆ ਹੋਇਆ ਜਾਂ ਖਾਲੀ ਆ ਟਿੱਪਰ?
ਖਾਲੀ ਖਾਲੀ ਗੱਡੀ ਖਾਲੀ, ਹਾਂਜੀ।
ਲੁਧਿਆਣੇ ਜਾ ਰਹੇ ਸੀ ਜਾਂ ਆ ਰਹੇ ਸੀ?
ਨਹੀਂ ਨਹੀਂ, ਇੱਧਰ ਨੂੰ ਆ ਰਹੇ ਮਾਛੀਵਾੜੇ ਨੂੰ।
ਅੱਛਾ ਜੀ, ਰੇਤਾ ਭਰਨ ਆ ਰਹੇ ਸੀ।
ਨਹੀਂ ਨਹੀਂ, ਰੇਤਾ ਨਹੀਂ, ਬਜਰੀ ਨੂੰ ਜਾਂਦੇ ਹਾਂ।
ਰਿਹਾਇਸ਼ ਕਿੱਥੇ ਆਪਣੀ?
ਰਿਹਾਇਸ਼ ਆਪਣੀ ਅ, ਅੰਮ੍ਰਿਤਸਰ ਹੈ।
ਅੰਮ੍ਰਿਤਸਰ ਤੋਂ?
ਹਾਂਜੀ।
ਠੀਕ ਹੈ। ਗੱਡੀ ਆਪਣੀ ਆ ਜਾਂ ਤੁਸੀਂ ਗੱਡੀ ਚਲਾਉਂਦੇ ਹੋ?
ਨਹੀਂ ਨਹੀਂ, ਕੰਪਨੀ ਦੀਆਂ ਗੱਡੀਆਂ।
ਕੰਪਨੀ ਦੀ ਗੱਡੀ।
ਜਦਕਿ ਕੁਝ ਚਸ਼ਮਦੀਦਾਂ ਨੇ ਇਸ ਪੂਰੀ ਘਟਨਾ ਨੂੰ ਆਪਣੀਆਂ ਅੱਖਾਂ ਨਾਲ ਦੇਖਿਆ, ਜਿਨ੍ਹਾਂ ਮੁਤਾਬਕ ਟਰਾਲੀ ਚਾਲਕ ਪੂਰੀ ਤਰ੍ਹਾਂ ਬੇਕਸੂਰ ਹੈ।
ਮੈਂ ਤੇ ਬਰਾਬਰ ਆ ਰਿਹਾ ਸੀਗਾ, ਤਾਂ ਮੈਂ ਦੇਖਿਆ ਟਰਾਲੀ ਵਾਲੇ ਦਾ ਬਿਲਕੁਲ ਕਸੂਰ ਨਹੀਂ ਹੈਗਾ ਕੋਈ।
ਹਾਂਜੀ। ਹਾਂਜੀ।
ਇਹ ਬੇਟੀ ਆਪਣੇ ਕਿਸੇ ਨੋਨ ਦੇ ਨਾਲ, ਇਹਦਾ ਦਾਦਾ ਜਾਂ ਤਾਇਆ ਚਾਚਾ ਹੋ ਸਕਦਾ, ਇਹ ਸਕੂਲ ਤੋਂ ਆ ਰਹੀ ਸੀਗੀ ਤੇ ਪਿੱਛੇ ਬੈਠੀ ਸੀਗੀ।
ਹਾਂਜੀ। ਹਾਂਜੀ।
ਇਹ ਟਰਾਲੇ ਵਾਲੇ ਨੇ ਇਹਨੂੰ ਫੇਟ ਮਾਰੀ ਆ, ਤਾਂ ਜਿਹੜੀ ਬੇਟੀ ਸੀਗੀ, ਬੇਟੀ ਦਾ ਸਿਰ ਹੈ ਜਿਹੜਾ ਉਹ ਸੜਕ ਵਾਲੇ ਪਾਸੇ, ਜਾਣੀ ਕਿ ਸੱਜੇ ਪਾਸੇ ਗਿਰ ਗਈ ਹੈ ਬੇਟੀ।
ਹਾਂਜੀ। ਹਾਂਜੀ।
ਔਰ ਜਿਹੜਾ ਇਹਦਾ ਇਹਦੇ ਨਾਲ ਸੀਗਾ, ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ, ਉਹ ਦੂਸਰੀ ਸਾਈਡ ਗਿਰ ਗਿਆ, ਉਹਦਾ ਬਚਾਅ ਹੋ ਗਿਆ।
ਹਾਂਜੀ। ਹਾਂਜੀ।
ਔਰ ਇਹ ਜਿਹੜੀ ਬੇਟੀ ਸੀਗੀ, ਇਹਦੇ ਸਿਰ ਦੇ ਉੱਤੇ ਸੀ, ਇਹ ਟਰਾਲੇ ਵਾਲੇ ਨੇ ਆਪਣਾ ਟਿੱਪਰ ਲੰਘਾ ਦਿੱਤਾ ਔਰ ਉਹਦੇ ਟਾਇਰ ਦੇ ਨੀਚੇ ਉਹਦਾ ਸਿਰ ਆਉਣ ਕਰਕੇ ਉਹ ਮੌਕੇ ਤੇ ਹੀ।
ਤੇ ਹਾਦਸੇ ਤੋਂ ਬਾਅਦ ਬੱਚੀ ਅਤੇ ਉਸਦੇ ਦਾਦੇ ਨੂੰ ਤੁਰੰਤ ਨੇੜਲੇ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਪਰ ਬੱਚੀ ਦੇ ਸਿਰ ਉੱਪਰੋਂ ਦੀ ਟਿੱਪਰ ਲੰਘਣ ਕਾਰਨ ਉਹ ਪਹਿਲਾਂ ਹੀ ਪੂਰੀ ਹੋ ਚੁੱਕੀ ਸੀ। ਹਾਲਾਂਕਿ ਬੱਚੀ ਦਾ ਦਾਦਾ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਮਾਛੀਵਾੜਾ ਤੋਂ ਸੁੱਚਾ ਸਿੰਘ ਬੰਗੜ, Central Punjab TV.